ਸਾਰੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਦੀ ਜਿਹੜੀ ਨੈਕਸਟ ਵੀਡੀਓ, ਇੱਕ ਵੀਡੀਓ ਆਪਾਂ ਹੋਰ ਅਪਲੋਡ ਕਰ ਦਿੰਨੇ ਆਂਗੇ ਤੁਹਾਡੇ ਲਈ। ਇਹਦੇ ਵਿੱਚ ਮਿਕਸ ਜਿਹਾ ਰਹੂਗਾ ਜੀ, ਦੋ ਸੂਟ ਇਹਦੇ ਵਿੱਚ ਜੋਰਜੱਟ ਦੇ ਰਹਿਣਗੇ ਆਪਣੇ ਕੋਲੇ। ਵਧੀਆ ਵਾਲੀ ਜੋਰਜੱਟ ਰਹੂਗੀ ਜੀ, ਬਿਲਕੁਲ ਸੌਫਟ। ਉਹ ਹਾਰਡ ਵਾਲੀ ਜੋਰਜੱਟ ਨਹੀਂ ਹੈਗੀ, ਬਿਲਕੁਲ ਸੌਫਟ ਵਾਲੀ ਹੈ। ਇਸ ਤੋਂ ਵੀ ਵਧੀਆ ਵਾਲੀ ਟਿਸਟਾ ਬ੍ਰਾਂਡ ਦੀ ਵੀ ਹੈਗੀ ਆਪਣੇ ਕੋਲੇ, ਜੇ ਤੁਸੀਂ ਟਿਸਟਾ ਦੀ ਲੈਣਾ ਚਾਹੁੰਦੇ ਹੋ। ਇਹ ਮੀਡੀਅਮ ਹੈ, ਇੱਕ ਬਿਲਕੁਲ ਹਲਕੀ ਹੁੰਦੀ ਹੈ, ਉਹ ਨਹੀਂ ਹੈਗੀ ਆਪਣੇ ਕੋਲੇ ਹਲਕੀ ਵਾਲੀ। ਲਾਸਟ ਈਅਰ ਆਪਾਂ ਲੈ ਕੇ ਆਏ ਸੀ, ਪਰ ਸਾਨੂੰ ਖੁਦ ਨੂੰ ਪਸੰਦ ਨਹੀਂ ਆਈ ਹੈਗੀ ਤੇ ਆਪਾਂ ਇਦਾਂ ਹੀ ਸੂਟ ਸਾਰੇ ਉਹ ਮਿਲ 'ਚ ਵਾਪਸ ਕੀਤੇ। ਤੇ ਇਹ ਵਾਲਾ ਸਟੱਫ ਬਹੁਤ ਸੋਹਣਾ ਹੈਗਾ, ਸੌਫਟ ਹੈ ਤੇ ਬਹੁਤ ਸੋਹਣਾ ਸਟੱਫ ਹੈਗਾ। ਤੇ ਇਹ ਦੋ ਕਲਰ ਆਪਣੇ ਕੋਲੇ ਜੋਰਜੱਟ ਦੇ ਵਿੱਚ ਅਵੇਲੇਬਲ ਹੈਗੇ ਨੇਗੇ। ਦੇਖੋ ਜੀ, ਬਹੁਤ ਸੋਹਣਾ ਕਲਰ ਪ੍ਰਿੰਟ ਹੈਗਾ ਇਹਨਾਂ ਦਾ ਜੋਰਜੱਟ ਦਾ, ਜਿਹੜੀਆਂ ਭੈਣਾਂ ਜੋਰਜੱਟ ਨੂੰ ਪਸੰਦ ਕਰਦੀਆਂ ਨੇਗੀਆਂ। ਤੇ ਉਸ ਤੋਂ ਬਾਅਦ ਆਪਣੇ ਕੋਲੇ ਹੈਗੇ ਨੇਗੇ ਚਾਰ ਕਲਰ ਆਪਣੇ ਕੋਲੇ ਹੈਗੇ ਨੇ ਜੀ ਬਰਬਰੀ ਦੇ। ਰੰਗ ਰਸ਼ੀਆ ਦੀ ਬਰਬਰੀ ਰਹੂਗੀ, ਬਿਲਕੁਲ ਸੌਫਟ ਵਾਲੀ ਬਰਬਰੀ ਹੈ ਰੰਗ ਰਸ਼ੀਆ ਦੀ, ਉਹ ਹਾਰਡ ਵਾਲਾ ਕੱਪੜਾ ਆਪਣੇ ਕੋਲੇ ਨਹੀਂ ਹੈਗਾ। ਦੇਖੋ ਜੀ, ਬਰਬਰੀ ਦੇ ਵਿੱਚ ਤਾਂ ਤੁਹਾਨੂੰ ਵੀ ਪਤਾ ਬਹੁਤ ਜ਼ਿਆਦਾ ਮਿਲਾਵਟ ਆ ਚੁੱਕੀ ਹੈਗੀ ਬਰਬਰੀ। ਇੰਨੀ ਕੁ ਜ਼ਿਆਦਾ ਬਰਬਰੀ ਦੇ ਸੂਟ ਆਏ ਨੇ ਨਾ ਮਾਰਕੀਟ ਦੇ ਵਿੱਚ, ਹਰ ਇੱਕ ਮਿੱਲ ਨੇ ਬਣਾਏ ਨੇਗੇ ਤੇ ਬਹੁਤ ਜ਼ਿਆਦਾ ਹਾਰਡ ਵਾਲੀ। ਉਹ ਤਾਂ ਹੱਥ ਨਾਲ ਦੇਖਦੇ ਹੋ ਤਾਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਪਤਾ ਚੱਲ ਜੂਗਾ ਦੇਖਦੇ ਸਾਰ। ਦੇਖੋ, ਮੈਂ ਤੁਹਾਨੂੰ ਫੀਲ ਕਰਵਾਉਂਗੀ, ਹੋ ਸਕਦਾ ਹੈਗਾ ਤੁਸੀਂ ਫੀਲ ਕਰ ਸਕੋ ਸਟੱਫ ਨੂੰ। ਬਿਲਕੁਲ ਸੌਫਟ ਤੇ ਹਲਕਾ ਲਾਈਟ weight, ਉਹ ਤਾਂ ਤੁਹਾਨੂੰ ਇੱਦਾਂ ਹੱਥ 'ਚ ਲੈ ਕੇ ਹੀ ਪਤਾ ਲੱਗ ਜਾਂਦਾ ਸਟੱਫ ਦਾ। ਤੇ ਵਧੀਆ ਵਾਲੀ ਆਪਣੇ ਨਾਲ ਇਹਦੇ ਨਾਲ ਬਾਟਮ ਰਹੂਗੀ ਮਸਲੀਨ ਦੀ। ਤੇ ਫਸਟ ਕਲਰ ਇਹ ਰਹੂਗਾ, ਬਹੁਤ ਸੋਹਣਾ ਕਲਰ ਹੈ ਬਰੀਕ ਪ੍ਰਿੰਟ ਦੇ ਵਿੱਚ। ਤੇ ਨੈਕਸਟ ਕਲਰ ਰਹੂਗਾ ਜੀ ਇਹਦੇ ਵਿੱਚ ਲੈਮਨ ਯੈਲੋ ਜਿਹਾ ਕਲਰ ਹੈਗਾ। ਦੇਖੋ, ਇਹਦੀ ਇੱਕ ਪ੍ਰੋਪਰ ਕੰਨੀ ਤੋਂ ਹੀ ਪਤਾ ਚੱਲਦਾ ਹੈਗਾ ਇਹਦੀ ਪਿਓਰਟੀ ਦਾ। ਰੰਗ ਰਸ਼ੀਆ ਦੀ ਹੈਗੀ ਹੈ ਜੀ ਇਹ, ਇਹਦੀ ਪਿਓਰਟੀ ਦਾ ਪਤਾ ਇਹਦੀ ਕੰਨੀ ਤੋਂ ਚੱਲਦਾ। ਬਿਲਕੁਲ ਸੌਫਟ ਵਾਲੀ, ਬਿਲਕੁਲ ਸੌਫਟ ਵਾਲੀ ਜਿਹੜੀ ਬਰਬਰੀ ਹੈਗੀ ਤੇ ਵਧੀਆ ਵਾਲੀ ਇਹਦੇ ਨਾਲ ਆਪਾਂ ਨੇ ਬਾਟਮ ਪੇਅਰ ਅਪ ਕੀਤੀਆਂ ਨੇਗੀਆਂ। ਤੇ ਇਹਦੇ ਵਿੱਚ ਥਰਡ ਕਲਰ ਹੈਗਾ ਜੀ ਆਪਣੇ ਕੋਲੇ ਇਹ ਵਾਲਾ, ਇਹਦਾ ਹੀ ਸੈਕਿੰਡ ਕਲਰ ਹੈਗਾ, ਇਹਦਾ ਲੈਮਨ ਦਾ ਸੈਕਿੰਡ ਕਲਰ ਹੈ, ਬਹੁਤ ਪਿਆਰਾ ਕਲਰ ਹੈ ਜੀ। ਦੇਖੋ, ਪ੍ਰੋਪਰ ਪੂਰੀ ਕੰਨੀ ਦੇ ਉੱਤੇ ਲਿਖਿਆ ਹੋਇਆ ਆਊਗਾ, ਬਿਲਕੁਲ ਥੋੜ੍ਹੀ ਥੋੜ੍ਹੀ ਥਾਂ ਤੇ ਛੱਡ ਕੇ ਹੀ ਇਹਦਾ ਬ੍ਰਾਂਡ ਦਾ ਨਾਮ ਆਊਗਾ। ਇਹਦੀ ਸਟੈਂਪ ਹੈਗੀ ਹੈ ਬ੍ਰਾਂਡ ਦੀ ਲੱਗੀ ਹੋਈ ਇਹਦੇ ਨਾਲ। ਬਹੁਤ ਸੋਹਣੀਆਂ ਜਿਹੜੀਆਂ ਇਹਨਾਂ ਦੇ ਨਾਲ ਬਾਟਮ ਲਗਾਈਆਂ ਗਈਆਂ ਨੇਗੀਆਂ। ਤੇ ਨੈਕਸਟ ਕਲਰ ਆ ਗਿਆ ਜੀ ਇਹਦੇ ਵਿੱਚ ਇਹ ਪ੍ਰਿੰਟ 'ਚ। ਇਹ ਪ੍ਰਿੰਟ ਬਹੁਤ ਜ਼ਿਆਦਾ ਵਾਇਰਲ ਤੇ ਹਿੱਟ ਰਿਹਾ ਹੈਗਾ ਆਪਣਾ। ਹਰ ਇੱਕ ਸਟੱਫ ਦੇ ਵਿੱਚ ਇਹ ਜਿਹੜਾ ਕਲਰ ਆਇਆ ਹੈਗਾ ਬਹੁਤ ਸੋਹਣਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਪ੍ਰਿੰਟ ਹੈਗਾ, ਕਲਰ ਵੀ ਬਹੁਤ ਪਿਆਰਾ ਹੈਗਾ, ਡਾਰਕ ਦਾ ਗ੍ਰੇ ਕਲਰ ਹੈਗਾ। ਲਓ ਜੀ, ਇਹਦੀ ਬਾਟਮ ਰਹੂਗੀ। ਇਹ ਚਾਰ ਕਲਰ ਆਪਣੇ ਕੋਲੇ ਬਰਬਰੀ ਦੇ ਵਿੱਚ ਹੈਗੇ ਨੇ ਜੀ ਤੇ ਬਾਰਾਂ ਸੌ ਇਹਨਾਂ ਦਾ ਪ੍ਰਾਈਸ ਰਹੂਗਾ, ਬਾਰਾਂ ਸੌ ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ ਜੀ। ਦੇਖੋ, ਫਸਟ ਕਲਰ ਇਹ ਆ ਗਿਆ, ਸੈਕਿੰਡ ਕਲਰ ਇਹ ਵਾਲਾ ਗਾਜਰੀ ਤੇ ਲੈਮਨ ਯੈਲੋ ਐਂਡ ਪਰਪਲ ਤੇ ਉਸ ਤੋਂ ਬਾਅਦ ਇਹ ਦੋ ਸੂਟ ਆ ਗਏ ਜੀ ਜਾਰਜੱਟ ਦੇ, ਬਾਰਾਂ ਸੌ ਰੁਪਏ ਇਹਨਾਂ ਦਾ ਪ੍ਰਾਈਜ਼ ਰਹੂਗਾ ਜੀ। ਜਿਹੜਾ ਮਰਜ਼ੀ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਉਹ ਪਲੇਸ ਕਰ ਸਕਦੇ ਹੋ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ ਤੇ। ਤੇ ਜੇ ਕੋਈ ਹੋਰ ਕੁਐਰੀਜ਼ ਹੈਗੀ ਹੈਗੀ ਸਟੱਫ ਨੂੰ ਲੈ ਕੇ, ਤਾਂ ਤੁਸੀਂ ਸਾਨੂੰ ਡੀਐਮ ਕਰ ਸਕਦੇ ਹੋ, ਇਸ ਨੰਬਰ ਦੇ ਉੱਤੇ ਮੈਸੇਜ ਕਰਕੇ ਛੱਡ ਸਕਦੇ ਹੋ। ਕਾਲ ਤੇ ਗੱਲ ਕਰਨੀ ਹੈ ਤਾਂ ਤੁਸੀਂ ਸਾਨੂੰ ਮੈਸੇਜ ਕਰਕੇ ਛੱਡਿਓ ਤੇ ਅਸੀਂ ਤੁਹਾਨੂੰ ਪੂਰੀ ਡਿਟੇਲਿੰਗ ਦੇਵਾਂਗੇ ਸਟੱਫ ਦੀ, ਤਾਂ ਜੋ ਕੋਈ ਵੀ ਕਨਫਿਊਜ਼ਨ ਤੁਹਾਡੇ ਮਨ ਦੇ ਵਿੱਚ ਨਾ ਰਹਿ ਸਕੇ। ਕਿਉਂਕਿ ਜੇ ਸਾਡਾ ਸਟੱਫ ਤੁਹਾਨੂੰ ਪਸੰਦ ਆਊਗਾ ਜੀ, ਸਾਨੂੰ ਵੀ ਤਾਂ ਹੀ ਖੁਸ਼ੀ ਹੈਗੀ ਇਸ ਗੱਲ ਦੀ, ਤੇ ਤੁਹਾਨੂੰ ਪਸੰਦ ਆਉਣਾ ਬਹੁਤ ਜ਼ਰੂਰੀ ਹੈ ਸਾਡਾ ਸਟੱਫ। ਤੇ ਆਪਣੇ ਕੋਲ ਵਧੀਆ ਜਿਹੜਾ ਸਟੱਫ ਹੁੰਦਾ ਹੈਗਾ। ਤੇ ਬਾਕੀ ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਫਟਾਫਟ ਆਪਣਾ ਆਰਡਰ ਹੈ, ਕਿਉਂਕਿ ਲਿਮਿਟ ਜਿਹਾ ਸਟਾਕ ਹੈਗਾ ਹੈਗਾ। ਚਾਰ ਸੂਟ ਆਪਣੇ ਕੋਲੇ ਬਰਬਰੀ ਦੇ ਨੇ, ਦੋ ਸੂਟ ਹੀ ਆਪਣੇ ਕੋਲੇ ਅਵੇਲੇਬਲ ਇਸ ਟਾਈਮ ਜਾਰਜੱਟ ਦੇ ਨੇਗੇ। Thank you ਜੀ।